ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੀਆਂ ਜਿਨ੍ਹਾਂ ਪੰਕਤੀਆਂ, ਜਿਸ ਸ਼ਬਦ ਦੀ ਵਿਚਾਰ ਅੱਜ ਅਸੀਂ ਕਰਨੀ ਹੈ, bhagat kabir ji ਦਾ ਉਚਾਰਨ ਕੀਤਾ ਹੋਇਆ ਗੌੜੀ ਰਾਗ ਦਾ 27 ਨੰਬਰ ਸ਼ਬਦ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਉਆਉ ਕਉ ਕਹੀਐ ਸਹਿਜ ਮਤਵਾਰਾ, ਪੀਵਤ ਰਾਮ ਰਸ ਗਿਆਨ ਵਿਚਾਰਾ। ਜਿਹੜਾ ਮਨੁੱਖ ਗਿਆਨ ਦੀ ਵਿਚਾਰ ਕਰਕੇ ਪਰਮਾਤਮਾ ਦੇ ਪ੍ਰੇਮ ਦਾ, ਪਰਮਾਤਮਾ ਦੇ ਨਾਮ ਦਾ ਰਸ ਪੀਂਦਾ ਹੈ, ਉਸ ਨੂੰ ਅਸਲ ਮਸਤਾਨਾ, ਅਸਲ ਮਸਤ ਕਿਹਾ ਜਾਂਦਾ ਹੈ। ਪਿਛਲੇ ਸ਼ਬਦਾਂ ਦੇ ਵਿੱਚ ਵੀ ਭਗਤ ਜੀ ਦੇ ਬਚਨ ਸਨ, ਜਿਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਛ ਨਾ ਭਈ ਮਹਿਤਾਰੀ। ਜਿਸ ਕੁਲ ਦੇ ਵਿੱਚ ਗਿਆਨ ਦੀ ਵਿਚਾਰ ਕਰਨ ਵਾਲਾ ਪੁੱਤਰ ਹੀ ਪੈਦਾ ਨਹੀਂ ਹੋਇਆ, ਗਿਆਨ ਦੀ ਵਿਚਾਰ ਕਰਨ ਵਾਲਾ ਜਨਮਿਆ ਹੀ ਨਹੀਂ, ਅਜਿਹੀ ਕੁਲ ਨੂੰ ਜਨਮ ਦੇਣ ਵਾਲੀ ਮਾਂ ਵਿਧਵਾ ਕਿਉਂ ਨਾ ਹੋਵੇ। ਇਸ ਸ਼ਬਦ ਅੰਦਰ ਗਿਆਨ ਦੀ ਵਿਚਾਰ ਕਰਨ ਵਾਲਿਆਂ ਦੀ ਗੱਲ ਭਗਤ ਜੀ ਕਰ ਰਹੇ ਹਨ ਕਿ ਜਿਨ੍ਹਾਂ ਨੇ ਗਿਆਨ ਦੀ ਵਿਚਾਰ ਕਰਕੇ ਪਰਮਾਤਮਾ ਦੇ ਨਾਮ ਦਾ ਰਸ ਪੀਤਾ ਹੈ, ਪੀਵਤ ਰਾਮ ਰਸ ਗਿਆਨ ਵਿਚਾਰੀ। ਹੁਣ ਪਰਮਾਤਮਾ ਦੇ ਨਾਮ ਦੇ ਰਸ ਦੀ ਬਰਕਤ ਕੀ ਹੈ ਕਿ ਇਸ ਦਾ ਨਸ਼ਾ ਜਿਹੜਾ ਹੈ ਕਦੇ ਵੀ ਉਤਰਦਾ ਨਹੀਂ ਹੈ। ਇਸ ਕਰਕੇ ਨਾਮ ਦਾ ਰਸ ਪੀਣ ਵਾਲੇ ਨੂੰ ਅਸਲ ਮਸਤਾਨਾ ਤੇ ਅਸਲ ਮਸਤ ਆਖਿਆ ਜਾਂਦਾ ਹੈ। ਊਆ ਕੋ ਕਹੀਐ ਸਹਿਜ ਮਤਵਾਰਾ। ਮਤਵਾਰਾ ਸ਼ਬਦ ਦਾ ਅਰਥ ਹੈ ਮਸਤ। ਤੇ ਇਸ ਨਾਮ ਦੀ ਮਸਤੀ ਦੀ ਗੱਲ ਜਿਹੜੀ ਹੈ ਸਤਿਗੁਰੂ ਜੀ ਇਸ ਤਰ੍ਹਾਂ ਕਰਦੇ ਹਨ, RAM ਰੰਗ ਕਦੇ ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ। ਪੂਰਾ ਗੁਰੂ ਜਿਸ ਨੂੰ ਇਸ ਦੀ ਕਦਰ ਕੀਮਤ ਸਮਝਾ ਦਿੰਦਾ ਹੈ, ਜਿਸ ਨੂੰ ਇਸ ਨਾਮ ਰਸ ਦੀ ਕਦਰ ਕੀਮਤ ਸਮਝ ਆ ਜਾਂਦੀ ਹੈ, ਤੇ ਜਿਹੜਾ ਗੁਰੂ ਦੇ ਗਿਆਨ ਰਾਹੀਂ ਇਸ ਨਾਮ ਰਸ ਨੂੰ ਮਾਣ ਲੈਂਦਾ ਹੈ, ਪੀ ਲੈਂਦਾ ਹੈ, ਤੇ ਫਿਰ ਇਸ ਦੀ ਮਸਤੀ ਜਿਹੜੀ ਹੈ ਉਹ ਕਦੇ ਵੀ ਉਤਰਦੀ ਨਹੀਂ ਹੈ। ਚਾਹੇ ਚਰਖੜੀਆਂ ਦੇ ਝੂਟੇ ਹੋਣ, ਚਾਹੇ ਰੰਬੀਆਂ ਦੀਆਂ ਧਾਰਾਂ ਹੋਣ, ਚਾਹੇ ਆਰਿਆਂ ਦੇ ਦੰਦੇ ਹੋਣ, ਚਾਹੇ ਦੇਗਾਂ ਦੇ ਉਬਾਲ ਹੋਣ, ਇਹ ਰੰਗ ਕਦੇ ਫਿੱਕਾ ਪੈਂਦਾ ਨਹੀਂ ਦੇਖਿਆ, ਇਹ ਰੰਗ ਕਦੀ ਉਤਰਦਾ ਨਹੀਂ ਦੇਖਿਆ।
ਤੇ ਇਹ ਰੰਗ ਚੜ੍ਹਦਾ ਹੈ ਵੱਡੇ ਭਾਗਾਂ ਵਾਲਿਆਂ ਨੂੰ ਤੇ ਵੱਡੀ ਕਿਸਮਤ ਵਾਲਿਆਂ ਨੂੰ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਰਾਮ ਰੰਗ ਕਦੇ ਉਤਰ ਨਾ ਜਾਏ, ਗੁਰ ਪੂਰਾ ਜਿਸ ਦੇ ਬੁਝਾਏ। ਇਹ ਪਰਮਾਤਮਾ ਦੇ ਨਾਮ ਦਾ ਰੰਗ ਜਿਹੜਾ ਹੈ, ਉਹ ਕਦੇ ਵੀ ਫਿੱਕਾ ਨਹੀਂ ਪੈਂਦਾ, ਕਦੇ ਵੀ ਉਤਰਦਾ ਨਹੀਂ। ਇਸ ਕਰਕੇ ਜਿਸ ਨੇ ਗੁਰੂ ਤੋਂ ਗਿਆਨ ਪ੍ਰਾਪਤ ਕਰਕੇ, ਗਿਆਨ ਦੀ ਵਿਚਾਰ ਕਰਕੇ ਪਰਮਾਤਮਾ ਦੇ ਨਾਮ ਦੇ ਰਸ ਨੂੰ ਪੀਤਾ ਹੈ, ਉਸ ਨੂੰ ਅਸਲ ਮਸਤ ਤੇ ਮਸਤਾਨਾ ਕਿਹਾ ਜਾਂਦਾ ਹੈ। ਊਆ ਕੋ ਕਹੀਐ ਸਹਿਜ ਮਤਵਾਰਾ। ਹੁਣ ਜੋਗੀ ਲੋਕ ਵੀ ਮਸਤੀ ਵਿੱਚ ਆਉਣ ਵਾਸਤੇ ਸ਼ਰਾਬ ਦਾ, ਭੰਗ ਆਦਿਕ ਨਸ਼ਿਆਂ ਦਾ ਸਹਾਰਾ ਲੈਂਦੇ ਹਨ। Bhagat kabir ji ਦੇ ਵੀ ਇਸ ਸੰਬੰਧ ਵਿੱਚ ਸ਼ਬਦ ਮਿਲਦਾ ਹੈ, ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਠੀ ਮਨ ਧਾਰਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਵੀ ਮਿਲਦੇ ਹਨ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਛ ਪਾਈਐ। ਤੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਅਸਲ ਮਸਤ ਤੇ ਅਸਲ ਮਸਤਾਨਾ ਉਸੇ ਨੂੰ ਹੀ ਕਿਹਾ ਜਾ ਸਕਦਾ ਹੈ ਜਿਸ ਨੇ ਪਰਮਾਤਮਾ ਦੇ ਨਾਮ ਦਾ ਰਸ ਪੀਤਾ ਹੈ। ਗੁਰੂ ਦੇ ਗਿਆਨ ਨੂੰ ਗੁੜ ਬਣਾ ਕੇ, ਗੁੜ ਕਰ ਗਿਆਨ ਧਿਆਨ ਕਰ ਮਹੁਆ, ਤੇ ਧਿਆਨ ਨੂੰ ਮਹੂਏ ਦੇ ਫੁੱਲ ਬਣਾ ਕੇ ਭਉ ਭਾਠੀ ਮਨ ਧਾਰਾ। ਜਿਸ ਨੇ ਪਰਮਾਤਮਾ ਦੇ ਡਰ ਦੀ ਭੱਠੀ ਬਣਾ ਕੇ ਇਹ ਨਸ਼ਾ ਤਿਆਰ ਕੀਤਾ ਹੈ ਤੇ ਇਸ ਨਸ਼ੇ ਦੇ ਨਾਲ ਜਿਸ ਦੇ ਮਨ ਨੂੰ ਮਸਤੀ ਚੜ੍ਹੀ ਹੈ ਤੇ ਇਹ ਮਸਤੀ ਫਿਰ ਕਦੇ ਉਤਰੀ ਨਹੀਂ। ਭਗਤ ਜੀ ਅਸਲ ਮਸਤਾਨੇ ਦੀ ਗੱਲ ਕਰ ਰਹੇ ਹਨ ਇਸ ਪੰਕਤੀ ਦੇ ਅੰਦਰ, ਰਹਾਉ ਦੀ ਪੰਕਤੀ ਦੇ ਅੰਦਰ, ਕਿ ਅਸਲ ਮਸਤਾਨਾ ਤੇ ਅਸਲ ਮਸਤ ਉਸ ਨੂੰ ਕਿਹਾ ਜਾਂਦਾ ਹੈ ਜਿਸ ਨੇ ਗਿਆਨ ਦੀ ਵਿਚਾਰ ਕਰਕੇ ਪਰਮਾਤਮਾ ਦੇ ਨਾਮ ਦਾ ਰਸ ਪੀਤਾ ਹੈ। ਊਆ ਕੋ ਕਹੀਐ ਸਹਿਜ ਮਤਵਾਰਾ, ਪੀਵਤ ਰਾਮ ਰਸ ਗਿਆਨ ਵਿਚਾਰਾ। ਇਸ ਤੋਂ ਅੱਗੇ ਸ਼ਬਦ ਦਾ ਪਹਿਲਾ ਪਦਾ ਹੈ ਜਿਸ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਗਗਨ ਰਸਾਲ ਚੁਐ ਮੇਰੀ ਭਾਠੀ, ਸੰਚ ਮਹਾ ਰਸ ਤਨ ਪਿਆ ਕਾਠੀ। ਹੁੰਦਾ ਕੀ ਹੈ, ਨਸ਼ਾ ਤਿਆਰ ਕਰਨ ਵਾਸਤੇ ਪਹਿਲਾਂ ਗੁੜ ਨੂੰ ਘੋਲਿਆ ਜਾਂਦਾ ਹੈ, ਫਿਰ ਉਸ ਦੇ ਵਿੱਚ ਕਿੱਕਰ ਦੇ ਛਿੱਲੜ ਪਾਏ ਜਾਂਦੇ ਹਨ ਜਾਂ ਮਹੂਏ ਦੇ ਫੁੱਲ ਪਾਏ ਜਾਂਦੇ ਹਨ, ਫਿਰ ਉਸ ਨੂੰ ਭੱਠੀ ਦੇ ਉੱਤੇ ਰੱਖ ਕੇ ਹੇਠਾਂ ਅੱਗ ਬਾਲੀ ਜਾਂਦੀ ਹੈ। ਇਸ ਤਰ੍ਹਾਂ ਇਹ ਨਸ਼ਾ ਜਿਹੜਾ ਹੈ ਤਿਆਰ ਕੀਤਾ ਜਾਂਦਾ ਹੈ। ਤੇ ਭਗਤ ਜੀ ਵੀ ਇਸ ਨਸ਼ੇ ਦੀ ਤਿਆਰੀ ਦੀ ਗੱਲ ਕਰ ਰਹੇ ਹਨ। ਗਗਨ ਰਸਾਲ ਚੁਐ ਮੇਰੀ ਭਾਠੀ। ਗਗਨ ਸ਼ਬਦ ਦਾ ਅਰਥ ਹੈ ਆਕਾਸ਼ ਤੇ ਆਕਾਸ਼ ਤੋਂ ਭਾਵ ਹੈ ਦਸਵਾਂ ਦਵਾਰ। ਰਸਾਲ ਸ਼ਬਦ ਦਾ ਅਰਥ ਹੈ ਰਸ, ਸਵਾਦਲਾ ਰਸ।
ਚੁਐ ਮੇਰੀ ਭਾਠੀ। ਹੁਣ ਆਕਾਸ਼ ਰੂਪੀ ਦਸਮ ਦਵਾਰ ਰੂਪੀ ਭੱਠੀ ਦੇ ਵਿੱਚੋਂ ਰਸ ਜਿਹੜਾ ਹੈ ਉਹ ਚੋ ਰਿਹਾ ਹੈ, ਨਾਮ ਰਸ ਦੀ ਪ੍ਰਾਪਤੀ ਹੋ ਰਹੀ ਹੈ ਦਸਮ ਦਵਾਰ ਦੀ ਭੱਠੀ ਦੇ ਵਿੱਚੋਂ। ਗਗਨ ਰਸਾਲ ਚੁਐ ਮੇਰੀ ਭਾਠੀ, ਸੰਚ ਮਹਾ ਰਸ ਤਨ ਪਿਆ ਕਾਠੀ। ਕਾਠੀ ਸ਼ਬਦ ਕਾਠ ਸ਼ਬਦ ਦਾ ਹੈ, ਕਾਠ ਕਹਿੰਦੇ ਨੇ ਲੱਕੜ ਨੂੰ, ਤੇ ਇੱਥੇ ਸ਼ਬਦ ਹੈ ਕਾਠੀ, ਤੇ ਕਾਠੀ ਤੋਂ ਭਾਵ ਹੈ ਲੱਕੜੀਆਂ। ਜਿਵੇਂ ਭੱਠੀ ਦੇ ਵਿੱਚ ਲੱਕੜੀਆਂ ਬਾਲੀਆਂ ਜਾਂਦੀਆਂ ਹਨ, ਅੱਗ ਮਗਦੀ ਹੈ ਤੇ ਫਿਰ ਇਹ ਨਸ਼ਾ ਤਿਆਰ ਹੁੰਦਾ ਹੈ। ਤੇ ਇੱਥੇ ਭਗਤ ਜੀ ਬਚਨ ਕਰ ਰਹੇ ਹਨ, ਸੰਚ ਮਹਾਰਸ, ਮੈਂ ਇਸ ਮਹਾਰਸ ਨੂੰ ਇਕੱਠਾ ਕਰ ਰਿਹਾ, ਨਾਮ ਰੂਪੀ ਰਸ ਨੂੰ ਇਕੱਠਾ ਕਰ ਰਿਹਾ ਹਾਂ, ਜੋੜ ਰਿਹਾ ਹਾਂ, ਤੇ ਮੇਰਾ ਸਰੀਰ ਦਾ ਮੋਹ ਜਿਹੜਾ ਹੈ ਉਹ ਲੱਕੜੀਆਂ ਦਾ ਕੰਮ ਕਰ ਰਿਹਾ ਹੈ। ਭਾਵ ਕਿ ਸਰੀਰ ਦਾ ਮੋਹ ਜਿਹੜਾ ਹੈ ਉਹ ਸੜ ਰਿਹਾ ਹੈ, ਮੁੱਕ ਰਿਹਾ ਹੈ, ਖਤਮ ਹੋ ਰਿਹਾ ਹੈ। ਇਸੇ ਹੀ ਤਰ੍ਹਾਂ ਦੇ ਵਿਚਾਰ ਗੁਰੂ ਨਾਨਕ ਦੇਵ ਜੀ ਨੇ ਗਿਆ ਵਿਖੇ ਜਾ ਕੇ ਦਿੱਤੇ ਸਨ। ਗਿਆ ਹਿੰਦੂਆਂ ਦਾ ਇੱਕ ਪ੍ਰਸਿੱਧ ਤੀਰਥ ਹੈ, ਜਿੱਥੇ ਮਰੇ ਹੋਏ ਪ੍ਰਾਣੀਆਂ ਦੇ ਨਿਮਿਤ ਦੀਵਾ ਵੱਟੀ ਆਦਿਕ ਕੀਤਾ ਜਾਂਦਾ ਹੈ। ਇੱਥੇ ਪਹੁੰਚ ਕੇ ਸਤਿਗੁਰੂ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ, ਜਿਸ ਦੀਆਂ ਪੰਕਤੀਆਂ ਹਨ: ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ। ਹੁਣ ਨਾਮ ਮੇਰਾ ਦੀਵਾ ਹੈ ਤੇ ਇਸ ਦੀਵੇ ਦਾ ਤੇਲ ਹੈ ਦੁੱਖ। ਹੁਣ ਦੁੱਖ ਜਿਹੜੇ ਹਨ ਉਹ ਸੜ ਰਹੇ ਹਨ ਨਾਮ ਰੂਪੀ ਦੀਵੇ ਦੇ ਵਿੱਚ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ। ਹੁਣ ਜਿਹੜਾ ਦੁੱਖ ਦੇ ਸੜਨ ਦੇ ਨਾਲ ਤੇ ਨਾਮ ਰੂਪੀ ਦੀਵੇ ਦੇ ਪ੍ਰਕਾਸ਼ ਦੇ ਨਾਲ ਚਾਨਣਾ ਹੁੰਦਾ ਹੈ, ਉਸ ਚਾਨਣ ਦੇ ਨਾਲ ਜਮਾਂ ਦਾ ਰਸਤਾ ਕੱਟਿਆ ਜਾਂਦਾ ਹੈ, ਜਮਾਂ ਦੇ ਮੇਲ ਵਾਲਾ ਰਸਤਾ ਜਿਹੜਾ ਹੈ ਉਹ ਕੱਟਿਆ ਜਾਂਦਾ ਹੈ, ਚੂਕਾ ਜਮ ਸਿਉ ਮੇਲ। ਹੁਣ ਨਾਮ ਰੂਪੀ ਦੀਵੇ ਦੇ ਵਿੱਚ ਦੁੱਖ ਰੂਪੀ ਤੇਲ ਜਿਹੜਾ ਹੈ ਉਹ ਸੜ ਰਿਹਾ ਹੈ। ਇੱਥੇ ਕੀ ਹੋ ਰਿਹਾ ਹੈ? ਸਰੀਰ ਦਾ ਮੋਹ ਜਿਹੜਾ ਹੈ ਉਹ ਸੜ ਰਿਹਾ ਹੈ, ਸਰੀਰਕ ਮੋਹ ਜਿਹੜਾ ਹੈ ਉਹ ਸੜ ਰਿਹਾ ਹੈ ਤੇ ਨਾਮ ਰੂਪੀ ਰਸ ਜਿਹੜਾ ਹੈ ਉਹ ਇਕੱਠਾ ਹੋ ਰਿਹਾ ਹੈ ਤੇ ਦਸਮ ਦਵਾਰ ਤੋਂ ਨਾਮ ਦਾ ਰਸ ਜਿਹੜਾ ਹੈ ਚੋ ਰਿਹਾ ਹੈ। ਗਗਨ ਰਸਾਲ ਚੁਐ ਮੇਰੀ ਭਾਠੀ, ਸੰਚ ਮਹਾਰਸ ਤਨ ਪਿਆ ਕਾਠੀ। ਇਸ ਤੋਂ ਅੱਗੇ 2 ਨੰਬਰ ਪਦੇ ਦੇ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਸਹਿਜ ਕਲਾਲਣ ਜੋ ਮਿਲ ਆਈ, ਆਨੰਦ ਮਾਤੇ ਅਨਦਿਨ ਜਾਈ। ਪੁਰਾਣਿਆਂ ਜ਼ਮਾਨਿਆਂ ਵਿੱਚ ਜਾਂ ਅਜੇ ਵੀ ਕਈ ਇਲਾਕਿਆਂ ਵਿੱਚ ਮੁਜਰੇ ਹੁੰਦੇ ਹਨ। ਚੌਧਰੀ ਲੋਕ ਜਿਹੜੇ ਹੁੰਦੇ ਹਨ ਉਹ ਮੁਜਰੇ ਕਰਵਾਉਂਦੇ ਹਨ ਤੇ ਨਸ਼ਾ ਆਦਿਕ ਦੀ ਵਰਤੋਂ ਕਰਦੇ ਹਨ ਤੇ ਵੇਸ਼ਵਾਵਾਂ ਜਿਹੜੀਆਂ ਹੁੰਦੀਆਂ ਹਨ ਉਹ ਨਾਚ ਕਰਦੀਆਂ ਹਨ ਤੇ ਨਸ਼ੇ ਦਾ ਪਿਆਲਾ ਭਰ ਕੇ ਇਹਨਾਂ ਚੌਧਰੀਆਂ ਨੂੰ ਪਿਆਉਂਦੀਆਂ ਹਨ ਤੇ ਇਹ ਚੌਧਰੀ ਜਿਹੜੇ ਹਨ ਉਸ ਨਾਚ ਮੁਜਰੇ ਦਾ ਆਨੰਦ ਮਾਣਦੇ ਹਨ।
ਤੇ ਇੱਥੇ ਭਗਤ ਜੀ ਬਚਨ ਕਰ ਰਹੇ ਹਨ, ਸਹਿਜ ਕਲਾਲਣ ਜੋ ਮਿਲ ਆਈ। ਕਲਾਲਣ ਤੋਂ ਭਾਵ ਕਿ ਸ਼ਰਾਬ ਪਿਲਾਉਣ ਵਾਲੀ। ਹੁਣ ਸ਼ਰਾਬ ਪਿਲਾਉਣ ਵਾਲੀ ਭਾਵ ਕਿ ਨਸ਼ਾ ਪਿਆਉਣ ਵਾਲੀ ਕੌਣ ਹੈ? ਆਤਮਿਕ ਅਡੋਲਤਾ। ਸਹਿਜ ਕਲਾਲਣ ਜੋ ਮਿਲ ਆਈ, ਆਨੰਦ ਮਾਤੇ ਅਨਦਿਨ ਜਾਈ। ਫਿਰ ਇਹੋ ਜਿਹੀ ਮਸਤੀ ਚੜ੍ਹਦੀ ਹੈ, ਇਹੋ ਜਿਹਾ ਆਨੰਦ ਆਉਂਦਾ ਹੈ ਕਿ ਦਿਨ ਰਾਤ ਜਿਹੜਾ ਹੈ ਇਸ ਆਨੰਦ ਦੇ ਵਿੱਚ ਗੁਜ਼ਰ ਜਾਂਦਾ ਹੈ। ਦਿਨ ਰਾਤ ਇਹ ਆਨੰਦ ਜਿਹੜਾ ਹੈ ਬਣਿਆ ਰਹਿੰਦਾ ਹੈ। ਹੁਣ ਇਸ ਨਸ਼ੇ ਨੂੰ ਤਿਆਰ ਕਰਨ ਦਾ ਤਰੀਕਾ ਜਿਹੜਾ ਹੈ ਉਹ ਗੁਰਬਾਣੀ ਦੇ ਅੰਦਰ ਥਾਂ ਥਾਂ ਤੇ ਬਾਰ-ਬਾਰ ਸਮਝਾਇਆ ਗਿਆ। ਗੁਰ ਕਰ ਗਿਆਨ ਧਿਆਨ ਕਰ ਧਾਵੈ, ਭਉ ਪਾਠੀ ਮਨ ਧਾਰੈ। ਗੁਰੂ ਵੱਲੋਂ ਪ੍ਰਾਪਤ ਹੋਏ ਗਿਆਨ ਨੂੰ ਗੁਰ ਸਮਝ ਲੈਣਾ, ਭਾਵ ਕਿ ਗੁਰੂ ਤੋਂ ਗਿਆਨ ਪ੍ਰਾਪਤ ਕਰਨਾ ਤੇ ਗੁਰੂ ਦੇ ਗਿਆਨ ਦੀ ਬਰਕਤ ਦੇ ਨਾਲ ਸੁਰਤ ਨੂੰ ਪ੍ਰਭੂ ਚਰਨਾਂ ਦੇ ਨਾਲ, ਗੁਰੂ ਦੇ ਸ਼ਬਦ ਨਾਲ ਜੋੜਨਾ ਤੇ ਪਰਮਾਤਮਾ ਦੇ ਡਰ, ਅਦਬ, ਭੈ ਨੂੰ ਆਪਣੇ ਅੰਦਰ ਬਣਾ ਕੇ ਰੱਖਣਾ, ਇਸ ਨੂੰ ਭੱਠੀ ਕਿਹਾ ਜਾਂਦਾ ਹੈ। ਜੋਗੀਆ ਮਨ ਮਤਵਾਰੋ ਨਾਮ ਰਸ ਪੀਵੈ। ਨਾਮ ਦਾ ਰਸ ਪੀਣ ਦੇ ਨਾਲ ਅਸਲ ਮਸਤੀ ਚੜ੍ਹਦੀ ਹੈ ਤੇ ਅਸਲ ਮਸਤਾਨਾ ਬਣ ਜਾਈਦਾ ਹੈ। ਹੁਣ ਜੋਗੀ ਸ਼ਰਾਬ ਦਾ ਨਸ਼ਾ ਕਰਦੇ ਹਨ, ਭੰਗ ਦਾ ਨਸ਼ਾ ਕਰਦੇ ਹਨ ਤੇ ਇਹ ਨਸ਼ੇ ਜਿਹੜੇ ਹਨ ਉਤਰ ਜਾਂਦੇ ਹਨ। ਇਸ ਦੇ ਮੁਕਾਬਲੇ ਤੇ ਨਾਮ ਦਾ ਨਸ਼ਾ ਜਿਹੜਾ ਹੈ ਉਹ ਕਦੇ ਵੀ ਉਤਰਦਾ ਨਹੀਂ। ਇਸ ਨਾਮ ਦਾ ਨਸ਼ਾ ਪੀਤਾ ਮਤੀ ਦਾਸ ਜੀ ਨੇ, ਆਰੇ ਨੇ ਉਹਨਾਂ ਦੇ ਸਰੀਰ ਨੂੰ ਦੋ ਫਾੜ ਕਰ ਦਿੱਤਾ, ਪਰ ਇਹ ਨਸ਼ਾ ਨਹੀਂ ਉਤਰਿਆ। ਇਸ ਨਾਮ ਦਾ ਨਸ਼ਾ ਕੀਤਾ ਭਾਈ ਤਾਰੂ ਸਿੰਘ ਜੀ ਨੇ, ਰੰਬੀ ਦੀ ਤਿੱਖੀ ਧਾਰ ਨੇ ਉਹਨਾਂ ਦਾ ਖੋਪਰ ਜਿਹੜਾ ਸੀ ਉਤਾਰ ਦਿੱਤਾ, ਪਰ ਇਹ ਨਾਮ ਦਾ ਨਸ਼ਾ ਉਤਰਿਆ ਨਹੀਂ। ਇਸ ਨਾਮ ਦਾ ਨਸ਼ਾ ਕੀਤਾ ਭਾਈ ਸ਼ਾਹਬਾਜ਼ ਸਿੰਘ ਤੇ ਸੁਬੇਗ ਸਿੰਘ ਨੇ, ਚਰਖੜੀਆਂ ਦੇ ਦੰਦਿਆਂ ਨੇ ਤੂੰਬਾ ਤੂੰਬਾ ਕਰਕੇ ਉਹਨਾਂ ਦੇ ਸਰੀਰਾਂ ਨੂੰ ਉਡਾ ਤਾਂ ਦਿੱਤਾ, ਪਰ ਇਹ ਨਾਮ ਦਾ ਨਸ਼ਾ ਜਿਹੜਾ ਸੀ ਇਸ ਦੀ ਮਸਤੀ ਚਰਖੜੀਆਂ ਦੇ ਉੱਤੇ ਚੜ੍ਹ ਕੇ ਵੀ ਕਦੇ ਫਿੱਕੀ ਨਹੀਂ ਪਈ ਤੇ ਕਦੇ ਉਤਰੀ ਨਹੀਂ। ਇਸ ਕਰਕੇ ਭਗਤ ਜੀ ਬਚਨ ਕਰ ਰਹੇ ਹਨ ਕਿ ਇਸ ਆਤਮਿਕ ਅਡੋਲਤਾ ਰੂਪੀ ਕਲਾਲਣ ਜਦੋਂ ਇਹ ਨਾਮ ਰੂਪੀ ਨਸ਼ਾ ਪਿਆਉਂਦੀ ਹੈ, ਸਹਿਜ ਕਲਾਲਣ ਜੋ ਮਿਲ ਆਈ, ਆਨੰਦ ਮਾਤੇ ਅਨ ਦਿਨ ਜਾਈ। ਅਨ ਦਿਨ ਦਾ ਸ਼ਬਦ ਦਾ ਅਰਥ ਹੈ ਦਿਨ ਰਾਤ। ਦਿਨ ਰਾਤ ਤੋਂ ਭਾਵ ਕਿ ਲਗਾਤਾਰ ਇਹ ਨਸ਼ਾ ਜਿਹੜਾ ਹੈ ਲਗਾਤਾਰ ਇੱਕ ਰਸ ਬਣਿਆ ਰਹਿੰਦਾ ਹੈ। ਇਹ ਆਨੰਦ ਜਿਹੜਾ ਹੈ, ਇਹ ਮਸਤੀ ਜਿਹੜੀ ਹੈ ਸਦਾ ਕਾਇਮ ਰਹਿੰਦੀ ਹੈ। ਇਸ ਤੋਂ ਅੱਗੇ ਅਖੀਰਲੇ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਚੀਨਤ ਚੀਤ ਨਿਰੰਜਨ ਲਾਇਆ, ਕਹੋ ਕਬੀਰ ਤਉ ਅਨੁਭਵ ਪਾਇਆ। ਜਦੋਂ ਮੈਂ ਇਸ ਨਸ਼ੇ ਦੀ, ਇਸ ਨਾਮ ਰੂਪੀ ਰਸ ਦੀ ਪਛਾਣ ਕੀਤੀ, ਚੀਨਤ ਚੀਤ ਨਿਰੰਜਨ ਲਾਇਆ, ਜਦੋਂ ਮੈਂ ਇਸ ਨਸ਼ੇ ਦੀ, ਇਸ ਨਾਮ ਰੂਪੀ ਰਸ ਦੀ ਚੋਣ ਕੀਤੀ ਤੇ ਇਸ ਨੂੰ ਮੈਂ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕੀਤਾ ਤੇ ਮੇਰਾ ਚਿੱਤ ਜਿਹੜਾ ਸੀ ਉਸ ਮਾਇਆ ਤੋਂ ਰਹਿਤ ਪਰਮਾਤਮਾ ਦੇ ਨਾਲ ਜੁੜ ਗਿਆ। ਹੁਣ ਜੋਗੀ ਵੀ ਨਸ਼ਾ ਕਰਦਾ ਹੈ ਆਪਣੀ ਸੁਰਤ ਨੂੰ ਜੋੜਨ ਵਾਸਤੇ, ਪਰ ਜਿਉਂ ਹੀ ਉਸ ਦਾ ਨਸ਼ਾ ਟੁੱਟਦਾ ਹੈ, ਸੁਰਤ ਵੀ ਟੁੱਟ ਜਾਂਦੀ ਹੈ। ਹੋ ਸਕਦਾ ਹੈ ਕਿ ਨਸ਼ੇ ਵਿੱਚ ਵੀ ਉਸ ਦੀ ਸੁਰਤ ਕਿਤੇ ਹੋਰ ਪਾਸੇ ਹੀ ਭਟਕਦੀ ਹੋਵੇ, ਪਰ ਭਗਤ ਜੀ ਦੱਸ ਰਹੇ ਹਨ ਕਿ ਮੈਂ ਅਜਿਹੇ ਨਸ਼ੇ ਦੀ ਚੋਣ ਕੀਤੀ ਹੈ, ਅਜਿਹੇ ਰਸ ਦੀ ਚੋਣ ਕੀਤੀ ਹੈ, ਜਿਸ ਰਸ ਨੂੰ ਪੀਣ ਦੇ ਨਾਲ ਚਿੱਤ ਜਿਹੜਾ ਹੈ ਮਾਇਆ ਤੋਂ ਨਿਰਲੇਪ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਚੀਨਤ ਚੀਤ ਨਿਰੰਜਨ ਲਾਇਆ। ਨਿਰੰਜਨ ਸ਼ਬਦ ਦਾ ਅਰਥ ਹੈ ਕਿ ਕਾਲਖ ਤੋਂ ਰਹਿਤ, ਭਾਵ ਕਿ ਮਾਇਆ ਤੋਂ ਨਿਰਲੇਪ। ਪਛਾਣ ਕਰਕੇ ਅਸਲ ਨਸ਼ੇ ਦੀ, ਤੇ ਮੈਂ ਜਦੋਂ ਉਸ ਦੀ ਵਰਤੋਂ ਕੀਤੀ ਤੇ ਮੇਰਾ ਚਿੱਤ ਜਿਹੜਾ ਸੀ ਉਸ ਮਾਇਆ ਤੋਂ ਨਿਰਲੇਪ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਿਆ। ਕਹੋ ਕਬੀਰ ਤਉ ਅਨੁਭਵ ਪਾਇਆ। ਕਬੀਰ ਜੀ ਆਖ ਰਹੇ ਹਨ ਕਿ ਫਿਰ ਮੈਂ ਉਸ ਪਰਮਾਤਮਾ ਨੂੰ ਅਨੁਭਵ ਕੀਤਾ, ਫਿਰ ਮੈਂ ਉਸ ਪਰਮਾਤਮਾ ਦੀ ਪ੍ਰਾਪਤੀ ਕੀਤੀ, ਫਿਰ ਮੈਂ ਉਸ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਿਆ ਤੇ ਇਹ ਸਾਰਾ ਕੁਝ ਹੀ ਸਹਿਜੇ ਹੀ ਵਾਪਰ ਗਿਆ, ਸਹਿਜੇ ਹੀ ਵਰਤ ਗਿਆ। ਹੁਣ ਕਬੀਰ ਜੀ ਦੇ ਜੀਵਨ ਦੀ ਗੱਲ ਕਰੀਏ, ਪਿੱਛੇ ਵੀ ਅਸੀਂ ਕਈ ਵਾਰ ਵਿਚਾਰ ਕੀਤਾ ਕਿ ਕਬੀਰ ਜੀ ਕਦੇ ਵੀ ਕਿਸੇ ਤੋਂ ਡਰਦੇ ਨਹੀਂ ਤੇ ਉਹਨਾਂ ਨੇ ਆਪਣੀ ਗੱਲ ਜਿਹੜੀ ਸੀ ਉਹ ਬੜੀ ਜੁਰਤ ਤੇ ਦਲੇਰੀ ਦੇ ਨਾਲ ਰੱਖੀ ਤੇ ਉਹਨਾਂ ਦਾ ਸੁਭਾਅ ਵੀ ਖਾੜਕੂਆਂ ਵਾਲਾ ਸੀ, ਜਿਸ ਕਰਕੇ ਉਹ ਸੱਚੀ ਗੱਲ ਜਿਹੜੀ ਸੀ ਬ੍ਰਾਹਮਣ ਦੇ ਕਾਜੀ ਦੇ ਸਾਹਮਣੇ ਬੜੀ ਦਲੇਰੀ ਦੇ ਨਾਲ ਕਰਦੇ ਸਨ। ਬ੍ਰਾਹਮਣ ਨੂੰ ਕਬੀਰ ਜੀ ਨੇ ਚੈਲੰਜ ਕੀਤਾ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਉ ਆਨ ਬਾਟ ਕਾਹੇ ਨਹੀਂ ਆਇਆ। ਕਾਜੀ ਨੂੰ ਕਬੀਰ ਜੀ ਨੇ ਕਿਹਾ, ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹੇ, ਸਾਈਂ ਨਾ ਬਾਹਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ। ਤੂੰ ਮਸੀਤ ਦੇ ਮੁਨਾਰੇ ਉੱਤੇ ਚੜ੍ਹ ਕੇ ਉੱਚੀ ਉੱਚੀ ਬਾਂਗਾਂ ਦਿੰਦਾ ਹੈ, ਉਹ ਅੱਲਾ, ਉਹ ਖੁਦਾ ਕੋਈ ਬੋਲਾ ਥੋੜ੍ਹਾ ਹੈ, ਉਹ ਤਾਂ ਤੇਰੇ ਅੰਦਰ ਬੈਠਾ ਹੋਇਆ ਹੈ। ਹੁਣ ਕਾਜੀ ਨੂੰ ਇਹ ਗੱਲ ਬੜੀ ਚੁੱਭਦੀ ਸੀ, ਬ੍ਰਾਹਮਣ ਨੂੰ ਇਹ ਗੱਲ ਬੜੀ ਚੁੱਭਦੀ ਸੀ। ਸਮੇਂ ਦਾ ਬਾਦਸ਼ਾਹ ਸੀ ਸਿਕੰਦਰ ਲੋਧੀ, ਉਸ ਦੇ ਕੋਲ ਸ਼ਿਕਾਇਤ ਕੀਤੀ ਗਈ। ਹੁਣ ਸਿਕੰਦਰ ਲੋਧੀ ਨੇ ਕਬੀਰ ਜੀ ਨੂੰ ਬੰਨ੍ਹ ਕੇ ਹਾਥੀ ਦੇ ਅੱਗੇ ਸੁੱਟ ਦਿੱਤਾ ਤੇ ਕਾਜੀ ਜਿਹੜਾ ਸੀ ਮਹਾਵਤ ਨੂੰ ਡਾਂਟਣ ਲੱਗਾ ਕਿ ਇਸ ਹਾਥੀ ਨੂੰ ਤੋਰ ਤੇ ਕਬੀਰ ਦੇ ਉੱਤੇ ਚੜ੍ਹਾ ਦੇ। ਮਹਾਵਤ ਹਾਥੀ ਦੇ ਸਿਰ ਦੇ ਵਿੱਚ ਸੱਟ ਕਰਵਾਉਂਦਾ ਹੈ, ਪਰ ਹਾਥੀ ਜਿਹੜਾ ਹੈ ਉਹ ਚੀਕਾਂ ਮਾਰਦਾ ਹੋਇਆ ਪਿਛਾਂਹ ਨੂੰ ਭੱਜਦਾ ਹੈ। ਹਸਤ ਭਾਗ ਕੈ ਚੀਸਾਂ ਮਾਰੈ, ਯਾ ਮੂਰਤ ਕੈ ਹਉ ਬਲਿਹਾਰੈ। ਮੈਂ ਇਸ ਬੰਦੇ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ, ਮੈਂ ਇਸ ਨੂੰ ਪੈਰਾਂ ਦੇ ਹੇਠ ਨਹੀਂ ਮਸਲਾਂਗਾ, ਨਹੀਂ ਦਲਾਂਗਾ। ਫੇਰ ਕਬੀਰ ਜੀ ਨੂੰ ਜੰਜੀਰਾਂ ਦੇ ਨਾਲ ਜਕੜ ਕੇ ਬੇੜੀ ਵਿੱਚ ਬਿਠਾ ਦਿੱਤਾ, ਜਿੱਥੇ ਗੰਗਾ ਦਾ ਡੂੰਘਾ ਪਾਣੀ ਸੀ ਉੱਥੇ ਜਾ ਕੇ ਸੁੱਟ ਦਿੱਤਾ। ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ, ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ।
ਹੁਣ ਜਿਸ ਨੂੰ ਇਹ ਲੋਕ, ਪੰਡਤ ਲੋਕ ਮਾਤਾ ਆਖਦੇ ਹਨ, ਗੰਗਾ ਮਈਆ ਆਖਦੇ ਹਨ, ਗੰਗ ਗੁਸਾਇਨ ਗਹਿਰ ਗੰਭੀਰ, ਉਸ ਦੇ ਗਹਿਰੇ ਤੇ ਡੂੰਘੇ ਪਾਣੀ ਵਿੱਚ ਮੈਨੂੰ ਲੈ ਗਏ ਤੇ ਜੰਜੀਰਾਂ ਨਾਲ ਬੰਨ੍ਹ ਕੇ, ਜੰਜੀਰ ਬੰਦ ਕਰ ਖਰੇ ਕਬੀਰ, ਤੇ ਫਿਰ ਬੰਨ੍ਹ ਕੇ ਜੰਜੀਰਾਂ ਦੇ ਨਾਲ ਤੇ ਡੂੰਘੇ ਪਾਣੀ ਵਿੱਚ ਸੁੱਟ ਦਿੱਤਾ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਗੰਗਾ ਦੀਆਂ ਲਹਿਰਾਂ ਦੇ ਨਾਲ ਜੰਜੀਰਾਂ ਖੁੱਲ੍ਹ ਗਈਆਂ ਤੇ ਕਬੀਰ ਜੀ ਪਾਣੀ ਦੇ ਉੱਤੇ ਇਸ ਤਰ੍ਹਾਂ ਤੈਰਨ ਲੱਗ ਪਏ ਜਿਵੇਂ ਮਿਰਗਸ਼ਾਲਾ ਉੱਪਰ ਬੈਠੇ ਹੋਣ। ਫਿਰ ਕਬੀਰ ਜੀ ਆਖਦੇ ਹਨ ਕਿ ਜਦੋਂ ਮੇਰਾ ਮਨ ਨਹੀਂ ਡਰਦਾ, ਮਨ ਨਹੀਂ ਡੋਲਦਾ, ਤੇ ਸਰੀਰ ਨੂੰ ਭਾਵੇਂ ਹਾਥੀ ਅੱਗੇ ਸੁੱਟੋ, ਭਾਵੇਂ ਪਾਣੀ ਵਿੱਚ ਸੁੱਟੋ, ਮੈਨੂੰ ਕੋਈ ਡਰ ਨਹੀਂ ਹੈ, ਮੈਨੂੰ ਕੋਈ ਭੈ ਨਹੀਂ ਹੈ। ਹੁਣ ਹੋਇਆ ਕੀ ਹੈ? ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਹੁਣ ਕਬੀਰ ਜੀ ਜਿੱਧਰ ਤੱਕਦੇ ਹਨ, ਉਹਨਾਂ ਨੂੰ ਪਰਮਾਤਮਾ ਹੀ ਦਿਖਾਈ ਦਿੰਦਾ ਹੈ। ਤੇ ਕਬੀਰ ਜੀ ਆਖਦੇ ਹਨ ਕਿ ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨ। ਹੁਣ ਰਾਮ ਤੇ ਕਬੀਰ ਇੱਕ ਹੋ ਗਏ ਹਨ, ਹੁਣ ਕੋਈ ਇਹਨਾਂ ਨੂੰ ਵੱਖ ਨਹੀਂ ਕਰ ਸਕਦਾ, ਹੁਣ ਕੋਈ ਇਹਨਾਂ ਨੂੰ ਅੱਡ ਨਹੀਂ ਕਰ ਸਕਦਾ। ਇਸ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਵਿੱਚ ਹੀ ਭਗਤ ਕਬੀਰ ਜੀ ਬਚਨ ਕਰ ਰਹੇ ਹਨ, ਚੀਨਤ ਚੀਤ ਨਿਰੰਜਨ ਲਾਇਆ, ਕਹੋ ਕਬੀਰ ਤਉ ਅਨੁਭਉ ਪਾਇਆ। ਜਦ ਮੈਂ ਪਛਾਣ ਕਰਕੇ ਤੇ ਨਾਮ ਰੂਪੀ ਰਸ ਨਸ਼ਾ ਜਿਹੜਾ ਸੀ ਉਸ ਦੀ ਵਰਤੋਂ ਕੀਤੀ, ਨਾਮ ਦਾ ਸਵਾਦ ਮਾਣਿਆ ਤੇ ਮੇਰਾ ਚਿੱਤ ਉਸ ਮਾਇਆ ਤੋਂ ਨਿਰਲੇਪ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਿਆ ਤੇ ਇਹ ਸਾਰਾ ਕੁਝ ਹੀ ਸਹਿਜ ਹੀ ਵਾਪਰ ਗਿਆ। ਸੋ ਭਗਤ ਜੀ ਨੇ ਇਸ ਸ਼ਬਦ ਦੇ ਅੰਦਰ ਸਮਝਾਇਆ ਹੈ ਕਿ ਅਸਲ ਮਸਤਾਨਾ ਕੌਣ ਹੈ, ਅਸਲ ਮਸਤ ਕੌਣ ਹੈ, ਜਿਸ ਨੇ ਗੁਰੂ ਦੇ ਗਿਆਨ ਦੀ ਵਿਚਾਰ ਕਰਕੇ ਪਰਮਾਤਮਾ ਦੇ ਨਾਮ ਦਾ ਰਸ ਪੀਤਾ ਹੈ। ਉਹਾਂ ਕੋ ਕਹੀਐ ਸਹਿਜ ਮਤਵਾਰਾ, ਪੀਵਤ ਰਾਮ ਰਸ ਗਿਆਨ ਵਿਚਾਰਾ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।